ਪਰ ਬਈ ਜਿੰਨਾ ਟਾਈਮ ਸਾਡਾ ਜਰਨੈਲ ਆ, ਸਾਡਾ ਯੋਧਾ ਬਾਪੂ Jagjit Singh Dallewal ਮਰਨ ਵਰਤ 'ਤੇ ਬੈਠਾ, ਉਹ ਬੰਦਾ ਜੀ ਆਪਦਾ ਸਾਰੇ ਪਰਿਵਾਰ ਦਾ ਮੋਹ ਪਿਆ ਤਿਆਗ ਕੇ ਮਰਨ ਵਰਤ 'ਤੇ ਬੈਠਾ ਹੋਇਆ, ਸਾਡਾ ਬਈ ਦਿਲ ਨਹੀਂ ਕਰਦਾ ਇਹ ਤੋਂ ਛੱਡ ਕੇ ਜਾਣ ਨੂੰ। ਠੀਕ ਆ, ਪਰਿਵਾਰਾਂ ਨੂੰ ਉਡੀਕ ਸਾਰਿਆਂ ਨੂੰ ਹੀ, ਸਾਰਿਆਂ ਦੇ ਪਰਿਵਾਰਾਂ ਨੂੰ ਹੀ ਆ, ਪਰ ਅਸੀਂ ਜਾ ਨਹੀਂ ਸਕਦੇ ਉਹਨੂੰ ਛੱਡ ਕੇ, ਕਿਉਂਕਿ ਉਹ ਸਮੁੱਚੇ ਭਾਰਤ ਦੀ ਕਿਸਾਨੀ ਦੇ ਲਈ ਅੱਜ ਮਰਨ ਵਰਤ 'ਤੇ ਬੈਠਾ ਹੈਗਾ। ਛੱਤੀਵਾਂ ਦਿਨ ਹੋ ਗਿਆ ਮਰਨ ਵਰਤ ਨੂੰ। ਜਦੋਂ ਉਹ ਆਪਦੇ ਪਰਿਵਾਰ ਦਾ ਮੋਹ ਤਿਆਗ ਸਕਦੇ ਆ ਤਾਂ ਬਈ ਅਸੀਂ ਵੀ ਇੱਥੋਂ ਨਹੀਂ ਜਾਂਦੇ।
ਤਾਂ ਜੀ ਇਹੀ ਸਾਡਾ ਘਰ ਆ ਜੀ, ਇੱਥੇ ਹੀ ਰਹਿਣਾ। ਜਿੰਨਾ ਚਿਰ ਆਪਣੀਆਂ ਮੰਗਾਂ ਮੰਨਦੇ ਨਹੀਂ, ਉਨਾ ਚਿਰ ਤਾਂ ਇੱਥੇ ਹੀ ਆ ਫਿਰ।
ਤਾਂ ਤਸਵੀਰਾਂ ਦੇਖੋ, ਇਸੇ ਤਰੀਕੇ ਦੇ ਨਾਲ ਕਿਸਾਨ ਆਗੂ ਆਪਣੇ ਘਰਾਂ ਤੋਂ ਬਾਹਰ, ਆਪਣੇ ਪਰਿਵਾਰ ਤੋਂ ਦੂਰ ਕਿਵੇਂ ਇਸ ਨਵੇਂ ਸਾਲ ਦੀ ਸ਼ੁਰੂਆਤ ਕਰਨਗੇ। ਔਰ ਕਿਸਾਨ ਆਗੂ Jagjit Singh Dallewal ਛੱਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਤਾਂ ਕਿਵੇਂ ਨਵੇਂ ਸਾਲ ਦੀ ਸ਼ੁਰੂਆਤ ਕਰਨਗੇ, ਕਿਵੇਂ ਇਹ ਸਾਰਾ ਗਰਾਊਂਡ ਪੱਧਰ ਤੇ ਦਿਖਾਵਾਂਗੇ ਕਿਵੇਂ ਹੁਣ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ, ਕਿਉਂਕਿ ਕਿਸਾਨ ਆਗੂ Jagjit Singh Dallewal ਮਰਨ ਵਰਤ ਨੇ, ਤੁਸੀਂ ਵੀ ਸਾਰੇ ਇੱਥੇ ਸੜਕਾਂ ਤੇ ਹੀ ਹੋ, ਪਰਿਵਾਰ 'ਚ ਜਾਣ ਨੂੰ ਦਿਲ ਨਹੀਂ ਕਰਦਾ?
ਦੇਖੋ ਜੀ, ਦਿਲ ਬਹੁਤ ਕਰਦਾ, ਪਰ ਜਿਹੜੀਆਂ ਕਹਾਂਗੇ ਚੰਦਰੀਆਂ ਸਰਕਾਰਾਂ ਵਾਅਦੇ ਕਰਕੇ ਮੁੱਕਰਦੀਆਂ, ਬਹੁਤ ਮਾੜੀ ਗੱਲ। ਨਵਾਂ ਸਾਲ ਹਰ ਇੱਕ ਦਾ ਜੀ ਕਰਦਾ ਵੀ ਆਪਦੇ ਘਰੇ ਆਪਦੇ ਪਰਿਵਾਰ 'ਚ ਮਨਾਇਆ ਜਾਵੇ, ਪਰ ਜਿੱਥੇ ਸਾਡੇ ਜਰਨੈਲ ਸਰਦਾਰ Jagjit Singh Dallewal ਮੰਨੀਆਂ ਮੰਗਾਂ ਲਾਗੂ ਕਰਵਾਉਣ ਦੇ ਲਈ ਛੱਬੀ ਨਵੰਬਰ ਤੋਂ ਮਰਨ ਵਰਤ ਡਟੇ ਹੋਏ, ਜਿਨ੍ਹਾਂ ਦੀ ਹਾਲਤ ਦੇਖ ਰਹੇ ਹੋ ਤੁਸੀਂ ਬਹੁਤ ਨਾਜ਼ੁਕ ਆ, ਲਗਭਗ ਛੱਤੀ ਦਿਨ ਹੋ ਗਏ, ਤੇ ਉਹਨਾਂ ਦੀ ਪਹਿਰੇਦਾਰੀ ਰਾਖੀ ਕਰਨੀ ਸਾਡੇ ਲਈ ਸਦੀ ਨਵੇਂ ਸਾਲ ਤੇ ਸਦੀ ਪੁਰਾਣੇ। ਸਾਡੀਆਂ ਮੰਗਾਂ, ਸਾਡੀ ਜ਼ਮੀਨ, ਸਾਡੀਆਂ ਫਸਲਾਂ ਨਸਲਾਂ ਬਚਾਉਣ ਲਈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਸਾਡੇ ਨਿੱਤ ਸਾਰੇ ਨਵੇਂ ਸਾਲ ਨੂੰ ਅਸੀਂ ਨਵਾਂ ਸਾਲ ਉਹਦੇ ਕਹਾਂਗੇ ਜਿੱਦੀਆਂ ਸਾਡੀਆਂ ਸਰਕਾਰਾਂ ਸਾਨੂੰ ਸਾਡੀਆਂ ਮੰਨੀਆਂ ਮੰਗਾਂ ਲਾਗੂ ਕਰਨਗੀਆਂ। ਖੁਸ਼ੀ-ਖੁਸ਼ੀ ਅਸੀਂ ਆਪਦੇ ਅੰਦੋਲਨ ਜਿੱਤ ਕੇ ਘਰੇ ਜਾਵਾਂਗੇ। ਸਾਡਾ ਉਦੋਂ ਨਵਾਂ ਸਾਲ ਹੋਊ, ਵੱਖਰਾ ਸਾਲ ਹੋਊਗਾ। ਤੇ ਇਹ ਨਵੇਂ ਸਾਲ ਜਿਹੜੇ ਚੜ੍ਹਦੇ ਤੇ ਤੁਰਦੇ ਆਏ ਨਾ ਅੰਦੋਲਨ ਦੇ ਵਿੱਚ, ਸਾਡੇ ਲਈ ਬਹੁਤ ਖੁਸ਼ੀ ਆ ਕਿ ਕੱਲ ਨੂੰ ਨਵਾਂ ਦਿਨ ਆ ਜਿਹੜਾ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਕਰਾਂਗੇ ਅਸੀਂ ਆਪਦੀਆਂ ਮੰਗਾਂ ਦੀ, ਆਪਦੇ ਆਗੂ ਦੀ ਸੁਰੱਖਿਆ ਦੇ ਲਈ। ਸਾਡੇ ਲਈ ਜਿਹੜਾ ਇਹ ਸਦੀ ਨਵੇਂ ਸਾਲ ਆ ਸਾਡਾ, ਜਿਹਦੇ ਅੰਦੋਲਨ ਜਿੱਤੂ ਉਹਦੇ ਵੱਖਰਾ ਨਵਾਂ ਸਾਲ ਹੋਊਗਾ।
ਬਿਲਕੁਲ ਬਿਲਕੁਲ। ਤਾਂ ਇਹ ਗੱਲ ਕਰੀ ਤਾਂ ਜ਼ੀਰੋ ਡਿਗਰੀ, ਮਾਈਨਸ ਜ਼ੀਰੋ ਡਿਗਰੀ ਦਾ ਇਹ ਤਾਪਮਾਨ ਹੈ, ਤਾਂ ਉੱਥੇ ਵੀ ਹਾਲਾਤ ਦੇਖੋ, ਅੱਗ ਦੀ ਧੂਣੀ ਬਾਲ ਕੇ ਕਿਸਾਨ ਆਗੂ ਜਿਹੜੇ ਡਟੇ ਹੋਏ ਹੈ, ਔਰ ਇਹ ਅਸਲ ਗੱਲ ਹੈ ਵੀ ਆਪਣੀਆਂ ਮੰਗਾਂ ਦੇ ਲਈ ਡਟੇ ਹੋਏ ਹੈ। ਔਰ ਇਸ ਦੇ ਵਿੱਚ ਇਹ ਵੀ ਜ਼ਿਕਰਯੋਗ ਹੈ ਕਿ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਸੇ ਤਰੀਕੇ ਦੇ ਨਾਲ ਡਟੇ ਰਹਿਣਾ। ਤਾਂ ਨੌਜਵਾਨ ਆਗੂ ਹੋ ਤੁਸੀਂ ਵੀ, ਘਰੇ ਜਾਣ ਨੂੰ ਦਿਲ ਨਹੀਂ ਕਰਦਾ, ਪਰਿਵਾਰ 'ਚ ਬਹਿਣ ਨੂੰ ਦਿਲ ਨਹੀਂ ਕਰਦਾ, ਮੰਗਾਂ ਦੇ ਕਰਕੇ ਇੱਥੇ ਬੈ- ਡਟੇ ਹੋਏ ਹੋ ਫਿਰ?
ਹਾਂਜੀ ਬਈ, ਇਹ ਵੀ ਬਹੁਤ ਵੱਡੀ ਗੱਲ ਹੈ। ਦੇਖੋ, ਸਾਡੇ ਵੀ ਪਰਿ- ਪਰਿਵਾਰ ਨੇ, ਸਾਡੇ ਹੀ ਬੱਚੇ ਨੇ। ਦੇਖੋ, ਨਵਾਂ ਸਾਲ ਜਿਵੇਂ ਸਾਰੇ ਲੋਕ ਮਨਾਉਣਗੇ, ਸਾਰੀ ਦੁਨੀਆ ਮਨਾਊ, ਸਾਡਾ ਵੀ ਜੀ ਕਰਦਾ ਸੀ ਬੱਚੇ ਨਵਾਂ ਸਾਲ ਮਨਾਈਏ।
ਹੂੰ
ਪਰ ਬਈ ਜਿੰਨਾ ਟਾਈਮ ਸਾਡਾ ਜਰਨੈਲ ਆ, ਸਾਡਾ ਯੋਧਾ ਬਾਪੂ Jagjit Singh Dallewal ਮਰਨ ਵਰਤ ਤੇ ਬੈਠਾ, ਉਹ ਬੰਦਾ ਜੀ ਆਪਦਾ ਸਾਰੇ ਪਰਿਵਾਰ ਦਾ ਮੋਹ ਪਿਆ- ਤਿਆਗ ਕੇ ਮਰਨ ਵਰਤ ਤੇ ਬੈਠਾ ਹੋਇਆ, ਸਾਡਾ ਬਈ ਦਿਲ ਨਹੀਂ ਕਰਦਾ ਇਹ ਤੋਂ ਛੱਡ ਕੇ ਜਾਣ ਨੂੰ ਉਹਨੂੰ। ਠੀਕ ਆ, ਪਰਿਵਾਰਾਂ ਨੂੰ ਉਡੀਕ ਸਾਰਿਆਂ ਨੂੰ ਹੀ, ਸਾਰਿਆਂ ਦੇ ਪਰਿਵਾਰਾਂ ਨੂੰ ਹੀ ਆ, ਪਰ ਅਸੀਂ ਜਾ ਨਹੀਂ ਸਕਦੇ ਉਹਨੂੰ ਛੱਡ ਕੇ, ਕਿਉਂਕਿ ਉਹ ਸਮੁੱਚੇ ਭਾਰਤ ਦੀ ਕਿਸਾਨੀ ਦੇ ਲਈ ਜੋ ਅੱਜ ਮਰਨ ਵਰਤ ਤੇ ਬੈਠਾ ਹੈਗਾ, ਛੱਤੀਵਾਂ ਦਿਨ ਹੋ ਗਿਆ ਮਰਨ ਵਰਤ ਨੂੰ।
ਹੂੰ
ਜਦੋਂ ਉਹ ਆਪਦੇ ਪਰਿਵਾਰ ਦਾ ਮੋਹ ਤਿਆਗ ਸਕਦੇ ਆ ਤਾਂ ਬਈ ਅਸੀਂ ਵੀ ਇੱਥੋਂ ਨਹੀਂ ਜਾਂਦੇ। ਅਸੀਂ ਉਹਨਾਂ ਦੀ ਸੁਰੱਖਿਆ ਦੇ ਵਿੱਚ ਇੱਥੇ ਡਟੇ ਹੋਏ ਆ ਤੇ ਇੱਥੇ ਹੀ ਡਟੇ ਰਹਾਂਗੇ। ਅਸੀਂ ਉਹਨਾਂ ਨੂੰ ਛੱਡ ਕੇ ਨਹੀਂ ਜਾ ਸਕਦੇ ਬਾਈ।
ਬਿਲਕੁਲ ਬਿਲਕੁਲ।
ਹਾਂ।
ਸੋ ਇਹ ਅਸਲ ਦੇ ਵਿੱਚ ਇਹ ਅ, ਬੜੀ ਇਮੋਸ਼ਨਲ ਤਸਵੀਰ ਹੈ। ਦੂਸਰੇ ਪਾਸੇ ਅੰਦਰ ਦੇ ਪਾਸੇ ਦੀ ਵੀ ਤਸਵੀਰ ਦਿਖਾਵਾਂਗੇ, ਜਿੱਥੇ ਲਗਾਤਾਰ ਲੰਗਰ ਚੱਲ ਰਿਹਾ ਹੈ। ਪਰ ਜਿਹਦੇ ਜਿਵੇਂ ਜਿਵੇਂ ਅ, ਨਵਾਂ ਸਾਲ ਜਿਹੜਾ ਚੜ੍ਹਨ ਦੀ ਕਗਾਰ ਤੇ ਹੈ, ਦੋ ਹਜ਼ਾਰ ਚੌਵੀ ਖਤਮ ਹੋਣ ਦੀ ਕਗਾਰ ਤੇ ਹੈ, ਤਾਂ ਕਿਸਾਨ ਆਗੂ ਉਸੇ ਤਰੀਕੇ ਦੇ ਨਾਲ ਹੀ ਖਨੌਰੀ ਬਾਰਡਰ ਦੇ ਉੱਪਰ ਡਟੇ ਹੋਏ ਹੈ। ਉਸੇ ਤਰੀਕੇ ਦੇ ਨਾਲ ਗਿਣਤੀ ਜਿਹੜੀ ਵੱਧ ਰਹੀ ਹੈ, ਪਰ ਇੱਥੇ ਲੰਗਰ ਪ੍ਰਸ਼ਾਦੇ ਲਗਾਤਾਰ ਤਿਆਰ ਨੇ ਔਰ ਹਰੇਕ ਪੱਖ ਜਿਹੜਾ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਹੈ। ਦੇਖੋ, ਇਸ ਠੰਡ ਦੇ ਵਿੱਚ, ਇਸ ਕੜਕਦੀ ਸੀਤ ਲਹਿਰ ਦੇ ਵਿੱਚ ਵੀ ਕਿਸਾਨ ਆਗੂ ਲੰਗਰਾਂ ਦੀ ਦੇਹ ਤੇ ਬੈਠੇ ਆ। ਬਜ਼ੁਰਗ ਨੇ, ਗੱਲਬਾਤ ਕਰਾਂਗੇ। ਤਾਂ ਬਾਪੂ, ਡਰ ਨਹੀਂ ਆਉਂਦਾ ਠੰਡ ਦਾ?
ਕਾਹਦਾ ਜੀ? ਨਾ ਜੀ।
ਉਮਰਾਂ ਕਿੰਨੀਆਂ?
ਹੈਗੀ ਪੈਂਹਠ ਸਤਾਹਠ ਸਾਲ ਦੀ।
ਨਵਾਂ ਸਾਲ ਵੀ ਚੜ੍ਹਨ ਵਾਲਾ, ਇੱਥੇ ਚੜਾਉਣਾ?
ਚੜੋ ਹਾਂ ਜੀ, ਹਾਂ ਜੀ, ਸਵਾ ਮਹੀਨਾ ਹੋ ਗਿਆ ਆਇਆਂ ਨੂੰ, ਗਈ ਨਹੀਂ।
ਤੇ ਨਵਾਂ ਸਾਲ ਜਿਵੇਂ ਚੜ੍ਹਨ ਵਾਲਾ, ਅੱਜ ਆਖਰੀ ਰਾਤ ਹੈ, ਦੋ ਹਜ਼ਾਰ ਪੱਚੀ ਚੜ੍ਹ ਜਾਣਾ ਸਵੇਰੇ, ਤਾਂ ਇੱਥੇ ਹੀ ਚੜਾਉਣਾ?
ਇੱਥੇ ਜੀ, ਇੱਥੇ ਇੱਥੇ ਐਂ ਬੈਠਿਆਂ ਨੇ।
ਹੂੰ ਐਂ ਹੀ ਬੈਠਾਂਗੇ। ਤਾਂ ਪਰਿਵਾਰ ਚ ਉਡੀਕ ਨਹੀਂ ਹੈ ਵੀ ਬਾਪੂ ਘਰ ਆਊਗਾ?
ਡੀਕਦੇ ਆ ਜੀ, ਰੋਜ਼ ਆਖਦੇ ਨੇ ਆ ਕੇ ਪੰਜ ਚਾਰ ਦਿਨਾਂ ਨੂੰ ਆ ਕੇ।
ਹਾਂ,
ਹੌਲੀ ਹੌਲੀ ਹੁਣ ਕੰਨਾਂ 'ਤੇ ਪੈ ਗਏ ਜਵਾਕਾਂ ਦੇ, ਆਖਦੇ ਆ ਚੱਲ ਦੇਖ ਲਈ ਫਿਰ ਸਲਾਹ ਜਦੋਂ।
ਬਿਲਕੁਲ ਬਿਲਕੁਲ। ਸੋ ਦੂਸਰੇ ਪਾਸੇ ਵੀ ਅ, ਤੁਸੀਂ ਵੀ ਇਸੇ ਜਗ੍ਹਾ ਤੇ ਡਟੇ ਹੋਏ ਹੋ, ਦਿਲ ਨਹੀਂ ਕਰਦਾ ਘਰਾਂ 'ਚ ਜਾਣ ਨੂੰ, ਪਰਿਵਾਰ 'ਚ ਜਾਣ ਨੂੰ? ਨਵਾਂ ਸਾਲ ਹੈ, Jagjit Singh Dallewal ਮਰਨ ਵਰਤੇ ਨੇ, ਉਸ ਤੋਂ ਬਾਅਦ ਵੀ ਇੱਥੇ ਹੀ ਡਟੇ ਹੋਏ ਹੋ।
ਇਹ ਘਰ ਜੀ ਸਾਡਾ ਆਹ ਹੀ ਬਣ ਗਿਆ।
ਹਾਂ,
ਸਭ ਕੁਝ ਮਿਲਦਾ ਇੱਥੇ, ਸਭ ਕੁਝ ਮਿਲਦਾ, ਸਭ ਕੁਝ ਇੱਥੇ।
ਤੇ ਕਿੰਨਾ ਸਮਾਂ ਫਿਰ ਕਰਕੇ ਇੱਥੇ ਆਏ ਹੋ?
ਹਾਂ, ਇੱਥੇ ਹਾਂ। ਕਿੰਨੇ ਸਾਡਾ ਰਾਜੀ ਬੰਦਾ ਹੋਊਗਾ, ਉੱਥੇ ਜਾਵਾਂਗੇ।
ਮਤਲਬ ਮੰਗਾਂ ਮਨਾ ਕੇ ਜਾਣੀਆਂ।
ਮਨਾ ਕੇ ਜਾਣੀ ਆ, ਪਰ ਸਾਲ ਲੱਗ ਜਾਏ, ਛੇ ਮਹੀਨੇ ਲੱਗ ਜਾਏ, ਪਰ ਅੱਜ ਮੁੱਕ ਜਾਏ, ਉਹਨਾਂ 'ਚ ਨਹੀਂ ਜਾਂਦੇ ਸੀ।
ਬਿਲਕੁਲ ਬਿਲਕੁਲ। ਸੋ ਹਰੇਕ ਤਸਵੀਰ ਹੈ। ਦੂਸਰੇ ਪਾਸੇ ਅ, ਜਿੱਥੇ ਇਹ ਵੀ ਅ, ਬੜੀ ਅਹਿਮ ਤਸਵੀਰ ਹੈ, ਵੀਲ ਚੇਅਰ ਤੇ ਬੈਠੇ ਹੋਏ ਹੈ ਇਸ ਠੰਡ ਦੇ ਮੌਸਮ 'ਚ ਵੀ। ਤੁਸੀਂ ਵੀ ਇੱਥੇ ਹੀ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੇਂ ਸਾਲ ਤੇ ਇੱਥੇ ਹੀ ਰਹਿਣਾ, ਜਾਣਾ ਨਹੀਂ ਹੈ?
ਹਾਂ ਨਾ ਜੀ, ਇਹੀ ਸਾਡਾ ਘਰ ਆ ਜੀ, ਇੱਥੇ ਹੀ ਰਹਿਣਾ ਹੁਣ।
ਹਾਂ,
ਜਿੰਨਾ ਚਿਰ ਆਪਣੀਆਂ ਮੰਗਾਂ ਮੰਨਦੇ ਨੇ, ਓਨਾ ਚਿਰ ਤਾਂ ਇੱਥੇ ਹੀ ਆ ਫਿਰ।
ਸੋ ਪਰਿਵਾਰ ਵਾਲੇ ਫਿਰ ਵਾਜਾ ਨਹੀਂ ਦਿੰਦੇ ਵੀ ਆ ਜਾਓ ਘਰੇ, ਜਿਵੇਂ ਸਾਰੇ ਕਿਸਾਨ ਆਗੂ ਇੱਥੇ ਹੀ ਹੈ?
ਬਾਜਾਂ ਤਾਂ ਦਿੰਦੇ ਆ ਜੀ, ਜੇ ਸਭ ਨੂੰ ਪਤਾ ਹੀ ਆ ਆਪਾਂ ਨੂੰ ਤਾਂ।
ਹੂੰ
ਹਰੇਕ ਫੋਨ ਕਰਦਾ ਆ ਵੀ ਆਓ, ਗੱਲ ਕਰ ਵੀ ਆਪਣੇ ਆਪ ਹੋਣ ਦੀ ਲੜਾਈ ਆ, ਫਿਰ ਇਹ ਲੜਦੇ ਆ।
ਹੂੰ
ਇਹ ਜ਼ਰੂਰੀ ਹੈ, ਸਾਰਿਆਂ ਨਾਲੋਂ ਵੱਡੀ ਚੀਜ਼ ਇਹ ਆ।
ਜਿਹਦੀ ਜ਼ਮੀਰ ਜਾਗਦੀ ਆ ਜਾਂ ਜ਼ਮੀਨ ਚਾਹੀਦੀ ਆ, ਉਹ ਬੰਦਾ ਤਾਂ ਫਿਰ ਇਹ ਜ਼ਰੂਰੀ ਸਮਝ ਕੇ ਬੈਠਣਾ ਪਊਗਾ। ਸਮਝੀ ਵੀ ਇਹ ਜ਼ਰੂਰੀ ਆ ਵੀ ਇਹ ਮੰਗਾਂ ਤੇ ਆਪਾਂ ਲੜਾਈ ਲੜਦੇ ਆ, ਇੱਥੇ ਹੀ ਆ। ਹਰ ਵਕਤ ਆਪਣਾ ਬਠਿੰਡਾ ਆ ਤਾਂ ਲੰਗਰ ਚੱਲਦੇ ਨੇ, ਇੱਥੇ ਸੇਵਾ ਕਰਦੇ ਹੁੰਦੇ ਆ ਰਾਤ, ਤੇ ਆਪਾਂ ਨੂੰ ਜ਼ਰੂਰੀ ਆ ਫਿਰ ਇਹ ਇਹਦੇ 'ਚ ਹੀ ਆਪਾਂ ਲੱਗੇ ਡਟੇ ਵੇ ਆ, ਇੱਥੇ ਹੀ ਖੜੇ ਆ ਨਾਲ ਹੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇੱਕ ਪਾਸੇ ਇਹ ਵੀ ਦੇਖੋ ਡਿਊਟੀਆਂ ਲੱਗ ਰਹੀਆਂ, ਤਸਵੀਰ ਜ਼ਰੂਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਦਿਖਾਵਾਂਗਾ ਕਿ ਜਿਵੇਂ ਜਿਵੇਂ ਰਾਤ ਹੋ ਰਹੀ ਹੈ ਉਵੇਂ ਉਵੇਂ ਕਿਸਾਨ ਆਗੂ Jagjit Singh Dallewal ਹੋਰਾਂ ਦੇ ਪਹਿਰਾ ਦੇਣ ਦੇ ਲਈ ਅੱਗੇ ਅੱਗੇ ਵਧਾ ਰਹੇ ਨੇ। ਤਾਂ ਜੇਕਰ ਗੱਲ ਕਰੀਏ ਅੱਜ ਜਿਵੇਂ ਆਖਰੀ ਰਾਤ ਹੈ ਦੋ ਹਜ਼ਾਰ ਚੌਵੀ ਦੀ, ਉਸੇ ਤਰ੍ਹਾਂ ਤੁਸੀਂ ਸਿਕਿਉਰਿਟੀ ਵੀ ਵਧਾ ਰਹੇ ਹੋ ਨਾਲ ਨਾਲ। ਸੋ ਇੱਕ ਪਾਸੇ ਸੁਪਰੀਮ ਕੋਰਟ ਨੇ ਵੀ ਕਹਿਤਾ ਵੀ ਦੋ ਦਿਨ ਦਾ ਹੋਰ ਸਮਾਂ, ਦੋ ਤਰੀਕ ਤੱਕ ਜਿਹੜਾ ਹੈਗਾ ਸੁਣਵਾਈ ਅਗਲੀ ਹੋਣੀ ਹੈ ਤਿੰਨ ਤਰੀਕ ਨੂੰ। ਸੋ ਹੁਣ ਕਿਵੇਂ ਪੂਰੀ ਪ੍ਰਤੀਕਿਰਿਆ ਹੈ? ਘਰਾਂ ਦੇ ਵਿੱਚੋਂ ਫੋਨ ਨਹੀਂ ਆਉਂਦੇ ਵੀ ਘਰੇ ਆ ਜਾਓ, ਨਵਾਂ ਸਾਲ ਚੜ੍ਹਨ ਵਾਲਾ ਹੈ, ਪਰਿਵਾਰ ਉਡੀਕਦਾ ਹੈ?
ਨਹੀਂ, ਸੱਚ ਤਾਂ ਉਹਨਾਂ ਚਿਰ ਇੱਥੇ ਹੀ ਡਟੇ ਆ ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ।
ਬਿਲਕੁਲ ਬਿਲਕੁਲ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਪ੍ਰਤੀਕਿਰਿਆ ਨੂੰ ਨਵੇਂ ਸਾਲ ਨੂੰ ਲੈ ਕੇ?
ਬਾਈ ਜੀ ਦੇਖੋ ਜੀ, ਜਿੰਨਾ ਚਿਰ ਸਾਡੀਆਂ ਦੇਖ ਲੈ ਜਵਾਨੀ ਤੇ ਕਿਸਾਨੀ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸਾਡਾ ਕਾਹਦਾ ਨਵਾਂ ਸਾਲ ਹੈਗਾ? ਸਾਡੇ ਵਾਸਤੇ ਆ ਪੁਰਾਣਾ ਸਾਲ ਵੀ ਉਹੀ ਆ, ਨਵਾਂ ਸਾਲ ਵੀ ਉਹੀ ਆ। ਨਵਾਂ ਸਾਲ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਅਰਬਾਂ ਖਰਬਾਂ ਦੀਆਂ ਕਮਾਈਆਂ ਹੋਣੀਆਂ ਨੇ, ਜਿਨ੍ਹਾਂ ਨੂੰ ਫ੍ਰੀ 'ਚ ਸਰਕਾਰ ਜ਼ਮੀਨਾਂ ਦੇ ਰਹੀ ਆ ਸਾਥੋਂ ਖੋਹ ਖੋਹ ਕੇ। ਸਾਡੀ ਕਾਹਦੀ ਆ? ਸਾਡੀ ਤਾਂ ਜੀਰੀ ਰੋਲ ਕੇ ਲਈ ਆ। ਜੇ ਕਿਸੇ ਦੇ ਸੱਤਰ ਅੱਸੀ ਮਣ ਜੀਰੀ ਹੁੰਦੀ ਸੀ, ਉਹ ਚੋਂ ਪੰਜ ਛੇ ਮਣ ਦੀ ਕਾਟ ਦੇ ਕੇ ਜੀਰੀ ਵੇਚੀ ਅਸੀਂ ਪੰਦਰਾਂ ਤੋਂ ਵੀਹ ਵੀਹ ਦਿਨ ਹੈਰਾਨ ਹੋ ਕੇ। ਸਾਡੀ ਕਾਹਦੀ ਉਹ ਆ ਨਵਾਂ ਸਾਲ? ਅਸੀਂ ਤਾਂ ਉਹੀ ਕਹਿੰਦੇ, ਮਿੱਟੀ ਦੇ ਪੁੱਤਾਂ ਮਿੱਟੀ 'ਚ ਰੁਲਣਾ, ਮਿੱਟੀ ਆਹ ਸੜਕਾਂ ਸਾਡੀਆਂ, ਗੁਰੂਆਂ ਨੇ ਵੀ ਆਹ ਸੜਕਾਂ ਤੇ ਪੋਹ ਦੇ ਮਹੀਨੇ ਹੰਢਾਏ ਆ, ਸਾਡੇ ਕਿਸਾਨ ਵੀ ਪੋਹ ਦੇ ਮਹੀਨੇ ਸੜਕਾਂ ਤੇ ਹੰਢਾ ਰਹੇ ਆ ਜੀ। ਸਾਡੀਆਂ ਕਾਹਦੀਆਂ ਹੋਣੇ? ਸਾਡੇ ਵਾਸਤੇ ਕੋਈ ਨਵਾਂ ਸਾਲ ਨਹੀਂ। ਜਿੰਨਾ ਚਿਰ ਸਾਡੀਆਂ ਸਰਕਾਰਾਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਗਰੀਬ ਲੋਕਾਂ ਦੇ ਹੱਕਾਂ 'ਚ ਨਹੀਂ ਨਾ ਖੜਦੀਆਂ, ਓਨਾ ਚਿਰ ਸਾਡੀ ਸਾਡੀ ਕੋਈ ਜ਼ਿੰਦਗੀ ਦੀ ਕੋਈ ਹੋਂਦ ਨਹੀਂ। ਅਸੀਂ ਤਾਂ ਬਸ ਜਿਹੇ ਜੇ ਆ ਗਏ, ਜਿਹੇ ਜੇ ਬਾਗੇ, ਮਿੱਟੀ ਦੇ ਪੁੱਤਾਂ ਮਿੱਟੀ 'ਚ ਰਹੇ ਆ, ਮਿੱਟੀ 'ਚ ਰੁਲਣਾਗਾ, ਮਿੱਟੀ 'ਚ ਜੰਮੇ ਆ, ਮਿੱਟੀ 'ਚ ਪਲੇ ਆ।
ਬਿਲਕੁਲ ਬਿਲਕੁਲ। ਸੋ ਬੜੀ ਜੇ ਅਸੀਂ ਗੱਲ ਕਰੀਏ ਤਾਂ ਬੜੀ ਗਮਗੀਨ ਮਾਹੌਲ 'ਚ ਇਹ ਚੀਜ਼ਾਂ ਨੇ, ਕਿਉਂਕਿ ਜਿੱਥੇ ਕਿਸਾਨ ਡਟੇ ਹੈ, ਇਹ ਆਖਰੀ ਰਾਤ ਹੈ ਖਨੌਰੀ ਬਾਰਡਰ ਦੇ ਉੱਪਰ, ਨਵੇਂ ਸਾਲ ਦੀ ਸ਼ੁਰੂਆਤ ਹੋਣੀ ਹੈ, ਕੁਝ ਹੀ ਮਿੰਟ ਬਚੇ ਹੈ, ਪਰ ਇਰਾਦੇ ਪੱਕੇ ਨੇ, ਉਸੇ ਤਰੀਕੇ ਦੇ ਨਾਲ ਡਟੇ ਹੋਏ ਹੈ ਕਿ ਮੰਗਾਂ ਮਨਾ ਕੇ ਇੱਥੋਂ ਜਾਣਾ ਹੈ। ਸੋ ਅੱਗੇ ਦੀ ਤਸਵੀਰ ਕੀ ਨਿਕਲ ਕੇ ਆਉਂਦੀ ਹੈ, ਹਰੇਕ ਪੱਖ ਜਿਹੜਾ ਉਹ ਪੀਟੀਸੀ ਦੇ ਨਿਊਜ਼ ਜ਼ਰੀਏ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਬਣੀ ਚੌਹਾਨ ਦੇ ਨਾਲ Manjot Singh Kang, P T C news, Khanauri border.